ਆ ਜਾਈ ਮਾਮੂ, ਆ ਜਾਈ ਕਹਿੰਦੇ। ਅੱਜ ਲੇਟ ਹੋ ਗਏ, 9:15 ਹੋ ਗਏ। ਉਦਾਂ ਜਾਂ 9:30, 9:30 ਵਜੇ ਤੱਕ ਆਉਂਦੇ ਰਹਿੰਦੇ ਸਟੂਡੈਂਟ ਇਹਨਾਂ ਦੇ। ਤੇ ਹੁਣ ਮੈਂ ਜਾ ਕੇ ਕੰਮ ਕੁੰਮ ਨਿਬੇੜ ਕੇ ਜਾਣਾ ਸ਼ਹਿਰ ਨੂੰ, ਮਾਤਾ ਦੀ ਦਵਾਈ ਲਿਆਉਣੀ ਆ। ਆਹ ਗਾਡ, ਬਹੁਤ ਕੰਮ ਆ ਮੈਨੂੰ ਗਾਇਸ, ਪੁੱਛੋ ਨਾ ਤੁਸੀਂ, ਵਿਹਲੇ ਬਿਜੀ ਆ ਮੈਂ। ਤੇ ਬੱਸਾਂ ਵੀ ਹੁਣ ਆ ਰਹੀਆਂ ਇਹਨਾਂ ਦੀਆਂ, ਆਹ ਤੇ ਹੁਣ ਆਈ ਬੱਸ। ਪੈਰਾਂ 'ਚ 40,000 ਪਾ ਕੇ ਗੋਹਾ ਚੱਕੀ ਦਾ। ਬਿੰਨ ਲੱਗਾ ਸਿੱਟਣ ਤੇ ਬਾਅਦ ਚ ਲਾ ਦਾਂਗੇ ਅੱਗ। ਤੇ ਹੁਣ ਮੂਲੀ ਵਾਲੇ ਪਰੌਂਠੇ ਬਣ ਰਹੇ ਆ, ਖਾ ਕੇ ਚੱਲਦੇ ਆ ਫਿਰ ਸ਼ਹਿਰ ਨੂੰ। ਦੁੱਖ ਤਾਂ ਸਣਾ ਨੀ ਸਾਰੇ ਕੀਤਾ ਮੇਰਾ ਭਾਰ। ਅੱਜ ਮੰਮੀ ਨੇ ਫੇਰ ਬਣਾਏ ਮੂਲੀਆਂ ਵਾਲੇ ਪਰੌਂਠੇ। ਮੈਂ ਜਦ ਜੀ ਕਰੇ ਹੀ ਆਉਂਦਾ ਨਾ ਪਰੌਂਠੇ ਜਿਹੇ ਖਾਣ ਨੂੰ, ਪਰ ਬੜੇ ਟਾਈਮ ਬਾਅਦ। ਕੱਲ੍ਹ ਖਾਧੇ, ਅੱਜ ਫੇਰ ਮੂਲੀਆਂ ਵਾਲੇ। ਦੋ ਦਿਨ ਹੀ ਘਰੋਂ ਖੂਹ ਤੋਂ ਪੱਟ ਕੇ ਲਿਆਏ ਸੀਗੇ ਘਰ ਦੇ। ਮੈਂ ਚਲ ਅੱਜ ਛਕ ਲੈਂਦੇ ਆ ਤੇ ਨਾਲੇ ਦਾੜੀ ਵਾਲ ਵੀ ਕਟਾ ਲਈ ਆ, ਦੇਖੋ ਕੀ ਬਣਿਆ। ਪਰ ਇੱਕ ਗੱਲ ਆ, ਜਦੋਂ ਆਪਾਂ ਜਲਦੀ ਜਲਦੀ ਕਟਾ ਲਈਏ ਨਾ, ਹੋਰ ਤਰ੍ਹਾਂ ਫੇਸ ਹੋ ਜਾਂਦਾ। ਜਦੋਂ ਆਪਾਂ ਟਾਈਮ ਬਾਅਦ ਕਟਾਈਏ, ਫਿਰ ਐਨ ਵਧੀਆ ਜਿਹਾ ਬਣ ਜਾਂਦੀ, ਯਾਨੀ ਕਿ ਦਾੜੀ ਵਧੀਆ ਲੱਗਦੀ ਆ ਤੇ ਫਿਰ ਲੁੱਕ ਵੀ ਨਵੀਂ ਜਿਹੀ ਨਿਕਲ ਜਾਂਦੀ ਐਨ। ਤੇ ਹੁਣ ਆਉਣ ਲੱਗੇ ਪਰੌਂਠੇ, ਛਕੀਏ, ਛਕ ਕੇ ਫਿਰ ਆਪਾਂ ਜਾਣਾ ਸ਼ਹਿਰ ਨੂੰ। ਸ਼ਹਿਰ ਕਿਹੜੇ? ਹੁਸ਼ਿਆਰਪੁਰ। ਆ ਗਏ ਆਪਣੇ ਪਰੌਂਠੇ, ਕਰਦੇ ਆ। Joni baba ਸਾਡੇ ਵੀ ਆਉਣ ਲੱਗਾ। ਬਾਬਾ ਜੋਨੀ ਮੈਨੂੰ ਵਧੀਆ ਲੱਗਦਾ ਬਾਬਾ। ਕਿੱਥੇ ਆਉਣਾ ਇਹ? ਪਿੰਡ ਕੜਿਆਣਾ, ਜ਼ਿਲ੍ਹਾ ਹੁਸ਼ਿਆਰਪੁਰ। ਰਵਿੰਦਰ ਸਿੰਘ joni baba। Joni baba ਇੱਧਰ ਅੰਮ੍ਰਿਤਪਾਲ ਮੇਰਾ ਦੇਖਣ ਜੀ ਸਕੂਲ ਆ ਗਿਆ। ਮੈਂ ਕਿਹਾ ਇਹਨੂੰ ਛੱਡ ਕੇ ਨਾ ਲਿਜਾ ਕੇ ਮੁੜ ਕੇ ਨਹੀਂ ਤਾਂ ਫੇਰ ਟੈਨਸ਼ਨ ਜੀ ਰਹਿਣੀ। ਇਹਨੂੰ ਛੱਡ ਕੇ ਘਰੇ ਫੇਰ ਜਾਣਾ ਦਵਾਈ ਲੈਣ। ਕਹਿੰਦੀ ਫਿਰ ਨੀਂਦ ਨਹੀਂ ਆਉਂਦੀ, ਟਪਾਵਾਂ ਸਿੱਧਾ ਬਾਰਡਰਾਂ ਤੋਂ ਨੋਟਾਂ ਦੀਆਂ ਚਾਹੀ। ਕਿੱਦਾਂ ਆ ਗਏ? ਹਾਂਜੀ, thank you. ਆ ਜਾ।
ਮਾਮੂ, ਮੈਂ ਕਿਹਾ ਅੱਜ ਮੈਂ ਖੁਸ਼ ਹਾਂ, ਤੂੰ ਜਲਦੀ ਆਇਆ ਲੈਣ।
ਹਾਂ। ਹਾਂ,
ਕਿੰਨਾ ਟਾਈਮ ਹੋਇਆ?
ਅੱਧਾ ਘੰਟਾ ਪਿਆ ਸੀ ਤੇਰੀ ਛੁੱਟੀ ਹੋਣ ਨੂੰ। ਆ ਜਾ, ਪਹਿਲਾਂ ਆ ਗਿਆ ਦੇਖ ਲਾ।
ਕੱਲ ਨੂੰ ਮੈਂ 1 ਵਜੇ ਆਈ, ਓਕੇ।
ਹਾਂ, ਖੁਸ਼ ਆ ਹੁਣ?
ਹਾਂ।
ਹੁਣ ਦੇਖ ਕਿੱਦਾਂ ਟੱਪਦੀ ਫਿਰਦੀ ਆ।
ਮਾਮੂ, ਮਾਮੂ, ਮੈਂ ਕਿਹਾ ਅੱਜ ਬੁੱਧਵਾਰ ਆ, ਕੱਲ ਨੂੰ ਸ਼ਨੀਵਾਰ।
ਰੋਟੀ ਖਾ ਲਈ ਸੀ? ਹੈਂ? ਅੱਜ ਹਾਂ, ਅੱਜ ਬੁੱਧਵਾਰ ਹੈ। ਬੁੱਧਵਾਰ ਆ, ਕੱਲ ਨੂੰ ਵੀਰਵਾਰ ਆ। ਕੱਲ ਨੂੰ ਆਉਣਾ, ਸ਼ੁੱਕਰਵਾਰ ਆਉਣਾ, ਫਿਰ ਸ਼ਨੀ ਐਤਵਾਰ ਛੁੱਟੀ।
ਕੱਲ ਕਹਿੰਦਾ ਥੋੜੀ
ਦੋ ਦਿਨ ਹੀ ਆਉਣਾ ਬਸ। ਮੈਂ ਹੁਣ ਦੇਖ ਲਾ ਤੈਨੂੰ ਛੱਡ ਕੇ ਘਰੇ ਹੁਣ ਸ਼ਹਿਰ ਨੂੰ ਜਾਣਾ ਦਵਾਈ ਲੈਣ ਮੰਮੀ ਦੀ।
ਕਿਉਂ ਛੱਡ ਕੇ?
ਤੈਨੂੰ ਘਰ ਛੱਡ ਕੇ, ਘਰੇ ਛੱਡ ਕੇ ਤੈਨੂੰ ਮੰਮੀ ਦਵਾਈ ਲੈਣ ਜਾਣਾ ਮੈਂ।
ਹਾਂ,
ਹੈਂ?
ਪਹਿਲਾਂ ਨਹੀਂ ਲੈ ਜਾ ਸਕਦਾ?
ਪਹਿਲਾਂ ਫਿਰ ਮੈਂ ਟੈਨਸ਼ਨ ਰਹਿਣੀ ਸੀ ਤੇਰੀ ਕਿ ਟਾਈਮ ਨਾ ਹੋ ਜਾਵੇ ਉੱਥੇ, ਪਤਾ ਨਹੀਂ ਹੁੰਦਾ ਨਾ ਹਸਪਤਾਲ ਕਿੰਨਾ ਟਾਈਮ ਲੱਗ ਜਾਵੇ, ਕਈ ਵੇਲੇ ਰਸ਼ ਹੁੰਦਾ ਆ ਉੱਥੇ।
ਹਾਂ, ਕਿੰਨਾ ਟਾਈਮ?
ਅੱਗੇ ਤਾਂ ਮੈਡਮਾਂ ਹੁੰਦੀਆਂ ਸੀ ਜਾਣਦੀਆਂ, ਹੁਣ ਨਵੀਆਂ ਹੀ ਆ ਗਈਆਂ, ਉਹ ਜਾਣਦੀਆਂ ਨਹੀਂ ਮੈਨੂੰ। ਨਹੀਂ ਤਾਂ ਉਹ ਮੈਨੂੰ ਕਹਿ ਦਿੰਦੀਆਂ ਹੁੰਦੀਆਂ, ਨੰਬਰ ਲਵਾ ਦਿੰਦੀਆਂ ਹੁੰਦੀਆਂ ਜਦੋਂ ਮਰਜ਼ੀ ਜਾਈਏ। ਹੁਣ ਉਹ ਹੁਣ ਉਹ ਨਵੀਆਂ ਆ ਗਈਆਂ ਕੁੜੀਆਂ ਜੀ ਉੱਥੇ। ਆ ਪਾ ਕੋਟ ਮੇਰਾ ਪੁੱਤ।
ਤੂੰ ਪਾ।
ਚਲੋ ਗਾਇਸ, ਇਹਨੂੰ ਛੱਡ ਕੇ ਘਰੇ ਆ ਜਾਓ, ਚੱਲਦੇ ਆਂ ਫਿਰ ਆਪਾਂ ਹੁਸ਼ਿਆਰਪੁਰ।
ਤੁਹਾਡਾ 500 ਰੁਪਈਆ ਦੇਣਦਾਰ ਹਾਂ।
ਨਹੀਂ ਨਹੀਂ, ਮੈਂ ਉਦਾਂ ਪਛਾਣ ਲਿਆ, ਮੈਂ ਕਿਹਾ ਅੰਕਲ ਉਹੀ ਆ ਜਿਹੜਾ ਐਕਸੀਡੈਂਟ ਹੋਇਆ ਸੀ।
ਨਹੀਂ, ਉਹ ਗੱਲ ਨਹੀਂ ਹੈ।
ਹੋਰ ਸਿਹਤ ਕਿੱਧਰੋਂ ਆਏ?
ਬਹੁਤ ਮਿਹਰਬਾਨੀ ਮਹਾਰਾਜ। ਪਤਾ ਕੀ ਗੱਲ ਆ?
ਹਾਂ।
ਬਹੁਤ ਮਾੜਾ ਕੰਮ ਹੋਇਆ ਮੇਰੇ ਨਾਲ ਉਦਣ।
ਹਾਂ।
ਜੇ ਕਿਤੇ ਇਹ ਮੈਂ ਤਾਂ ਆਪਣੀ ਸਾਈਡ ਆ।
ਹਾਂ।
ਮੈਂ ਆਪਣੀ ਸਾਈਡ, ਉਹਨੇ ਆ ਕੇ ਇੱਧਰ ਦੀ ਆ ਕੇ ਮਾਰੀ ਆ।
ਹਾਂ ਹਾਂ।
ਤੇ ਉਹ ਦੂਸਰਾ ਇੱਕ ਬੰਦਾ ਹੋਇਆ, ਮੇਰੇ ਸੱਟ ਲੱਗੀ ਸੀ ਉਸ ਟਾਈਮ ਤੇ, ਸੱਟ ਲੱਗੀ ਆ ਮੇਰੇ।
ਹੂੰ, ਹੁਣ ਸਿਹਤ ਠੀਕ ਹੈ?
ਤੁਸੀਂ ਕੀ ਗੱਲ, ਤੁਸੀਂ ਬਾੜੇ ਮਾੜੇ, ਕੀ ਗੱਲ, ਚੱਕਰ ਕੀ ਆ?
ਸਿਹਤ ਠੀਕ ਹੈ? ਮਾੜੇ ਹੋ ਗਏ?
ਮੈਂ ਹਾਂ।
ਹਾਂ, ਮੈਂ ਭਾਰ ਘਟਾਇਆ।
ਹੈਂ?
ਭਾਰ ਘਟਾਇਆ, ਭਾਰ ਬਹੁਤ ਵੱਧ ਗਿਆ ਸੀ, ਢਿੱਡ ਨਿਕਲ ਗਿਆ ਸੀ ਬਾਹਰ ਨੂੰ।
ਮਾੜੇ ਹੋਏ ਨਾ।
ਹੁਣ ਆਉਂਦੇ ਨੀ ਤਲਵੰਡੀ?
ਹੈਂ?
ਤਲਵੰਡੀ ਆਉਂਦੇ ਨੀ?
ਆ ਮੈਂ ਤਲਵੰਡੀੋਂ ਆਇਆ।
ਮਨੀ ਆ ਮੇਰਾ ਨਾਂ, ਪੁੱਛ ਲਿਓ ਤੂੰ ਕਹ ਮਨੀ ਦੇ ਜਾਣਾ।
ਆ ਮੈਂ ਪਤਾ ਮੈਨੂੰ, ਮੈਂ ਦੱਸਿਆ ਉਹਨੇ ਜਸਵੰਤ ਨੇ।
ਅੱਛਾ ਅੱਛਾ।
ਉਹ ਕਹਿੰਦਾ ਤੇਰਾ ਉਹ ਜਸਵੰਤ ਨੂੰ ਪਤਾ ਸੀਗਾ, ਮੈਨੂੰ ਨਹੀਂ ਪਤਾ।
ਅੱਛਾ ਅੱਛਾ। Okay okay.
ਉਹਨੂੰ ਵੀ ਪਤਾ, ਉਹਨੇ ਦੱਸਿਆ ਸੀਗਾ ਕਿ ਉਹ ਇੱਥੇ ਤਲਵੰਡੀ ਦਾ ਹੀ ਬੰਦਾ ਆ ਉਹ।
ਹਾਂ ਹਾਂ। ਓਕੇ, ਚੱਲ ਠੀਕ ਹੈ।
ਹੋਰ ਜੀ, ਹੋਰ।
ਓਕੇ। ਇਹ ਅੰਕਲ ਆ, ਆਪਾਂ ਪਹੁੰਚ ਗਏ ਬਾਬਾ, ਸ਼ਹਿਰ ਨੂੰ ਜਾਂਦਾ ਮੈਂ। ਇਹ ਅੰਕਲ ਦਾ ਐਕਸੀਡੈਂਟ ਹੋ ਗਿਆ ਸੀ, ਮੁੰਡੇ ਨੇ ਗੱਡੀ ਮਾਰਤੀ, ਇਹਨਾਂ ਦਾ ਸਾਈਕਲ ਸਾਰਾ ਟੁੱਟ ਗਿਆ ਮੂਹਰਿਓਂ। ਉਦੋਂ ਫਿਰ ਮੈਂ ਚੱਕ ਕੇ ਲੈ ਕੇ ਗਿਆ, ਇਹਨਾਂ ਦਾ ਸਾਈਕਲ ਬਣਵਾਇਆ ਤੇ ਉਹ ਛੱਡੋ, ਚਲੋ ਉਹ ਖੈਰ ਦਫਾ ਕਰੋ। ਤਾਂ ਮੈਂ ਪਛਾਣ ਲਿਆ, ਮੈਂ ਕਿਹਾ ਅੰਕਲ ਦਾ ਉਹੀ ਲੱਗਦਾ। ਮੈਂ ਕਿਹਾ ਅੰਕਲ ਕਿੱਦਾਂ? ਕਹਿੰਦਾ ਪਛਾਣਿਆ ਨਹੀਂ। ਮੈਂ ਕਿਹਾ ਮੈਂ ਉਹੀ ਅੰਕਲ ਤੈਨੂੰ ਲੈ ਕੇ ਗਿਆ ਸੀ ਚੱਕ ਕੇ। ਕਹਿੰਦਾ ਠੀਕ ਆ। ਚਲੋ ਆਪਾਂ ਚੜ੍ਹ ਕੇ ਚੱਲੇ ਰੋਡ ਤੇ, ਤੇ ਚਲੀਏ ਸ਼ਹਿਰ ਨੂੰ, ਲੋਏ ਲੋਏ ਮੁੜ ਕੇ ਆਈਏ। 1:30 ਵੱਜ ਗਿਆ, 2 ਕੁ ਵਜੇ ਤੱਕ ਆ ਜਾਂਗੇ ਆਪਾਂ। ਆ ਜਾਓ, ਬਣੇ ਰਹੋ ਬਲੌਗ ਨਾਲ। ਹਾਂ ਗਾਇਸ, ਹੋ ਗਿਆ ਆਪਣਾ ਕੰਮ ਤੇ ਲੈ ਲਈ ਦਵਾਈ। ਡਾਕਟਰ ਕਹਿੰਦਾ ਮਾਤਾ ਤੇਰੇ ਹਰੇਕ ਵਾਰੀ ਨਹੀਂ ਆਉਂਦੀ ਹੈਗੀ, ਅਗਲੀ ਵਾਰੀ ਹੁਣ ਮੰਮੀ ਨੂੰ ਲਿਆਉਣਾ ਹੀ ਪੈਣਾ ਆ। ਉਹ ਕਹਿੰਦਾ ਨਹੀਂ ਤਾਂ ਅਸੀਂ ਨਹੀਂ ਦੇਣੀ ਹੈਗੀ ਦਵਾਈ। ਚਲੋ ਆ ਜਾ, ਹੁਣ ਤੁਹਾਨੂੰ ਘੜੀ ਰੌਣਕ ਮੇਲਾ ਸ਼ਹਿਰ ਦਾ ਦਿਖਾਲਦੇ ਆ, ਬਣੇ ਰਹੋ ਬਲੌਗ ਨਾਲ। ਉਹ ਬਾਰਡਰਾਂ ਤੋਂ ਆਉਂਦੇ ਸਿੱਧੇ ਨਦੀਆਂ ਝੜੀ ਜਿਉਂਦੇ ਫਿਰਦੇ, ਜਿਹੜਾ ਦੁਨੀਆ ਦਾ ਖਾਬ ਹੁੰਦਾ, ਉਹ ਸੜਕਾਂ ਤੇ ਐ ਫਿਰਦੇ ਜਿਵੇਂ ਪਿਓ ਦਾ ਰਾਜ ਹੁੰਦਾ। ਦੇਖ ਲਓ ਗਾਣਾ ਬਣ ਗਿਆ ਨਾ, ਨਹੀਂ ਤਾਂ ਕਹਿ ਨਹੀਂ ਦਿੰਦੇ ਹੁੰਦੇ ਜੇ ਕੋਈ ਗਲਤ ਆ ਰਿਹਾ ਜਾਂ ਕਿੱਦਾਂ ਹੈ, ਕਹਿੰਦੇ ਦੇਖ ਸਾਲੇ ਕਿੱਦਾਂ ਬੁੜੇ ਦਾ ਰਾਜ ਸਮਝ ਆ, ਇਹਦੇ ਪੇ ਦੀ ਸੜਕ ਹੁੰਦੀ ਹੈ ਕਿੱਦਾਂ, ਇਹਦੇ ਪੇ ਜਿੱਦਾਂ ਲੋਕੀ ਕਹਿੰਦੇ ਆ ਇਹਦੇ ਪੇ ਦੀ ਸੜਕ ਹੈ ਇੱਦਾਂ। ਉੱਦੇ ਵੇਲਾ ਗਾਣਾ ਬਣ ਗਿਆ ਨਾ। ਗਾਇਕ ਵੀ ਜੋ ਦੇਖਦੇ ਆਲਾ ਦੁਆਲਾ ਉਹੀ ਚੀਜ਼ ਲਿਖ ਦਿੰਦੇ ਆ ਵਿਚਾਰੇ।
ਜਿਹੜਾ ਦੁਨੀਆ ਦਾ ਖਾਬ। ਟਾਈਮ ਦੇ ਲੋ, 2 ਕਿਲੋ ਕੁ ਵੱਜ ਗਿਆ। ਜੇ ਕਿਤੇ ਇੱਦਾਂ ਦੀ ਠੰਡ ਆ, ਅੱਜ ਦਾ ਹੁਣ ਮੌਸਮ ਚੱਲਦਾ ਪਿਆ, ਜੇ ਕਿਤੇ ਇੱਦਾਂ ਦਾ ਹੀ ਰਵੇ ਹਨਾ, ਕਿਆ ਬਾਤਾਂ। ਦਿਨੇ ਸਵੇਰ ਨੂੰ ਠੰਡ ਹੈ, ਸ਼ਾਮ ਨੂੰ ਵੀ ਠੰਡ ਹੈ ਤੇ ਦੁਪਹਿਰ ਨੂੰ ਇੱਦਾਂ ਦਾ। ਜੇ ਕਿਤੇ ਜਨਵਰੀ ਫਰਵਰੀ ਵੀ ਇੱਦਾਂ ਰਵੇ ਹਨਾ, ਬਹਿ ਜਾ ਬਹਿ ਜਾ ਹੋ ਜਾਵੇ। ਹਾਂ,
ਨਿਊਜ਼ ਕੋਲ ਤਾਂ ਹੁਣ ਦਿਖਾਵਾਂਗੇ ਗਰਨਾਜ।
ਅੱਗੇ ਦਿਖਾਲਤਾ ਆ, ਮੱਖੀਆਂ ਬਹਿੰਦੀਆਂ ਉੱਪਰ, ਖਾ ਚੰਗੀ ਤਰ੍ਹਾਂ। ਹੈਲੋ ਕਰ, ਹੈਲੋ।
ਉਹਦਾ ਉਹ ਅੱਜ ਸੁਖਮਨੀ ਆਈ, ਸੁਖਮਨੀ ਆਈ,
ਚਲੋ ਕਰ ਲਈ ਕੰਮ ਧੰਦਾ, ਫਿਰ ਕਰਦੇ ਆਂ ਫਿਰ। ਆਇਆ ਆਇਆ, ਦੌੜ ਕੇ ਆਇਆ। ਗਰਨਾਜ ਆ।
ਸੁਖਮਨੀ ਆ।
ਅੱਛਾ, ਹੈਲੋ ਗਰਨਾਜ, ਬਾਏ ਕਰ ਦੇ। ਭਾਲੂ ਜਿਹਾ ਇਹ ਵੀ।
ਆ ਤੇ ਜੂਠਾ ਹੀ ਖਾ ਲੈਣਾ।
ਦੇਖ ਲਓ ਸਾਡੇ ਕੀ ਉਹਨੂੰ ਕਹਿੰਦੇ ਆ, ਸਵੀਟੀ ਵੀ ਐਪਲ ਖਾਂਦੀ ਆ।
ਸੁਖੇ ਨੂੰ ਲੂੜਾ
ਆਹ ਦੇਖ ਲਓ, ਐਨ ਖਾਣਾ ਆ ਲੈ ਖਾ।
ਤੇਰਾ ਖਾਣਾ ਨਹੀਂ ਖਾ ਲਈ।
ਦੇਖਿਓ ਖਾਂਦੀ ਕਿ ਨਹੀਂ, ਚੈੱਕ ਕਰਦੀ। ਚਿੱਲ ਸਾਡੀ ਸਵੀਟੀ ਚਿੱਲ ਆ। ਯਾਰ ਉਹ ਬਾਬਾ ਜਿਹੜਾ ਟੱਕਰਿਆ ਹੈ ਨਾ, ਬਹੁਤ ਮਿਹਨਤ ਕਰਦਾ ਉਹ ਵਿਚਾਰਾ। ਦਿਲ ਪਤਾ ਨਹੀਂ ਕਿਹੜਾ ਪਿੰਡ ਉਹਨਾਂ ਦਾ। ਇੱਥੇ ਮੈਂ ਜਦੋਂ ਅਖੰਡ ਪਾਠ ਸਾਹਿਬ ਰੱਖ ਹੁੰਦੇ ਆ ਤੇ ਮਿਹਨਤ ਕਰਦੇ ਆ ਆਪਣੀ ਰੌਲ, ਜਿੱਦਾਂ ਪਾਠੀ ਸਿੰਘ ਨਹੀਂ ਹੁੰਦੇ ਰੌਲ ਲਾਉਂਦੇ, ਜਦੋਂ ਪ੍ਰੋਗਰਾਮ ਮੁੱਕ ਜਾਂਦੇ ਫਿਰ ਚੱਲ ਜਾਂਦੇ ਉਹ।
ਗਨਾ
ਪਤਾ ਨਹੀਂ ਕਿਹੜਾ ਪਿੰਡ, ਉਹਨਾਂ ਨੂੰ ਮਿਲਣ ਆਉਂਦਾ। ਉਹ ਮੈਂ ਉਹਨਾਂ ਨੂੰ ਉਹ ਲੈ ਕੇ ਦੇਣਾ ਲਾਈਕ ਉਹਨਾਂ ਦਾ ਪੁਰਾਣਾ ਜਿਹਾ ਸਾਈਕਲ ਹੈ, ਉਹ ਤਾਂ ਸਹੀ ਕਰਾਤਾ ਸੀ ਮੈਨੂੰ ਸੀਗਾ, ਮੈਂ ਚੱਲ ਨਵਾਂ ਲੈ ਦਿੰਦੇ। ਮੈਂ ਉਹਨਾਂ ਨੂੰ ਮਿਲਣਾ ਕਿਸੇ ਦਿਨ, ਜਿੱਦਣ ਉਹ ਮਿਲੇ ਦੁਬਾਰਾ ਹਨਾ, ਤੇ ਉਹਨੂੰ ਜਿੰਨੇ ਦਾ ਵੀ ਆਇਆ, ਹੁਣ ਤਾਂ ਪਤਾ ਨਹੀਂ ਕਿੰਨੇ ਦਾ ਆਉਂਦਾ। ਅੱਗੇ ਜਦੋਂ ਮੈਂ ਟਿਊਸ਼ਨ ਲੱਗਾ ਸੀ ਉਦੋਂ 1200 ਦਾ ਆਇਆ ਸੀ ਸਾਈਕਲ, ਹੁਣ ਤਾਂ ਪਤਾ ਨਹੀਂ ਕਿੰਨੇ ਦਾ ਹੋਊ। ਹੁਣ ਤਾਂ ਮੈਨੂੰ ਲੱਗਦਾ 4-5 ਹਜ਼ਾਰ ਦਾ ਹੋਊਗਾ ਕਿ ਜ਼ਿਆਦਾ ਹੋਊਗਾ, I don't know. ਉਹਨਾਂ ਨੂੰ ਨਵਾਂ ਲੈ ਕੇ ਦੇਣਾ ਹੈ ਜਿੱਦਣ ਟੱਕਰੇ ਤੇ ਦੇਣਾ ਉਹਨਾਂ ਨੂੰ ਸਰਪ੍ਰਾਈਜ਼ ਹੀ ਆ। ਮੈਂ ਕਿਹਾ ਚਲੋ ਕੋਈ ਨਹੀਂ, ਹੁਣ ਇਹ ਨਹੀਂ ਹੈਗਾ ਮੈਂ ਜਾਣੀ ਕਿ ਲੈ ਕੇ ਦੇਣਾ, ਮਹੀਨੇ ਨੂੰ ਲੈ ਦੇਵਾਂ, ਡੇਢ ਨੂੰ ਲੈ ਦੇਵਾਂ, ਲੈ ਕੇ ਦੇਣਾ। ਮਤਲਬ ਉਹਨਾਂ ਨੂੰ ਮੇਰੇ ਮਾਈਂਡ 'ਚ ਆਇਆ ਕਿ ਉਹਨਾਂ ਨੂੰ ਲੈ ਦੇਵਾਂ। ਉਹਨਾਂ ਨੂੰ ਬਹੁਤ ਪੁਰਾਣਾ ਸਾਈਕਲ ਆ, ਉਹ ਬੜਾ ਜ਼ੋਰ ਲਾ ਕੇ ਚੱਲਦੇ ਸੀਗੇ। ਮੈਂ ਮਗਰੋਂ ਪਛਾਣ ਲਿਆ ਉਹਨਾਂ ਨੂੰ। ਅਮਰੂਦ, ਅਮਰੂਦ ਆ ਪੱਕਾ ਦੇਖਿਓ, ਐਨ ਲਾਲ ਹੋਣਾ ਹੈ ਨਾ ਅਮਰੂਦ ਆ। ਦੇਖਿਆ, ਮੰਨਦੇ ਆ ਕਿ ਨਹੀਂ? ਬਹੁਤ ਟੇਸਟੀ ਹੈ। ਨਾਲ ਬਹਿ ਜਾ ਮਾੜਾ ਜਿਹਾ।
ਚੱਲ
ਭਰਾ ਆਇਆ ਸੀ ਆਪਣਾ, ਮੈਂ ਕਿਹਾ ਚੱਲ ਮਾੜਾ ਚਲਾ ਕੇ ਦੇ। ਸੁਖ ਨਹੀਂ ਆਇਆ
ਡਰਪੋਕ ਆਇਆ,
ਮੋਟਰਸਾਈਕਲ ਮੋੜਨਾ, ਮੋਟਰਸਾਈਕਲ ਮੋੜਨਾ।
ਹੈ
ਡਰਪੋਕ ਹੀ ਆ।
ਚਲਾਉਣਾ?
ਮਾਰ ਪੈਰਾਂ ਡੱਬ ਜੂਗੀ।
ਚਲਾ ਕੇ ਲੈ ਕੇ ਆਇਆ ਉੱਪਰ, ਜੋ ਗੇੜਾ ਘੁਮਾ ਕੇ ਲੈ ਕੇ ਆਂਦਾ ਟਰੈਕਟਰ। ਬੜੇ ਟਾਈਮ ਬਾਅਦ ਚਲਾਇਆ ਯਾਰ। ਪਹਿਲਾਂ ਇੱਥੇ ਹਾਰਨ ਵੀ ਆਉਣ ਲੱਗੇ ਹੈ, ਕਹਿੰਦੇ ਗੱਡੀ ਦਾ ਭੁਲੇਖਾ ਪੈ ਜਾਂਦਾ।
ਅੱਛਾ, ਆਹ ਸੀ ਟਰੈਕਟਰ ਵੱਧ ਡਨ। ਆ ਦੇਖ ਲਓ, ਆਹ ਰਜਾਈ ਲਈਆਂ ਮਾਵਾਂ ਧੀਆਂ ਨੇ। ਆ ਦੇਖ, ਨਾਲ ਆ ਭਾਲੂ ਸਲਾਇਆ ਹੈ, ਇਹਦੇ ਗਰੀਬ ਨੂੰ ਕੰਬਲ ਦਿੱਤਾ ਹੈ। ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ। ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਤੁਹਾਡਾ ਸਾਰਿਆਂ ਦਾ ਦੇਖਣ ਲਈ, ਐਂਡ ਤੱਕ ਦੇਖਣ ਲਈ ਸ਼ੁਕਰੀਆ। ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ। ਲਵ you ਸਾਰਿਆਂ ਨੂੰ, bye, good night, take care, sweet dreams, see you tomorrow, bye.